ਆਹ ਸੱਤ ਅਗਸਤ ਦੋ ਹਜ਼ਾਰ ਚੌਵੀ ਦੀ ਚਿੱਠੀ ਹੈ। ਦੋ ਪ੍ਰਪੋਜ਼ਲਸ ਰੇਲਵੇ ਬੋਰਡ ਨੂੰ ਗਏ ਨੇ ਮੇਰੀ ਚਿੱਠੀ ਤੋਂ ਬਾਅਦ। ਇਹਦੇ 'ਚ ਮੈਂ ਬਠਿੰਡੇ ਤੋਂ ਸ਼ਤਾਬਦੀ ਮੰਗੀ ਹੈ ਸੈਂਟਰ ਤੋਂ ਵਾਇਆ ਪਟਿਆਲਾ ਦਿੱਲੀ। ਉਹਦੇ 'ਚ ਸ਼ਾਹਪੁਰ ਜੀ ਬੜੀ ਚਿੰਤਾ ਕਰਦੇ ਸੀ, ਇਹਨਾਂ ਦੇ ਕਹੇ ਤੇ ਕਿ ਨਾਭਾ ਵਿਧਾਨ ਸਭਾ ਹਲਕੇ ਨੂੰ ਅੱਠ ਵੱਜ ਕੇ ਚੌਦਾਂ ਮਿੰਟ ਤੇ ਸ਼ਤਾਬਦੀ ਇੱਥੇ ਰੁਕਿਆ ਕਰੂਗੀ, ਅੱਠ ਵੱਜ ਕੇ ਸੋਲਾਂ ਮਿੰਟ ਤੇ ਚੱਲੂਗੀ ਇੱਥੋਂ, ਤੇ ਉਹੀ ਸ਼ਤਾ ਗੱਡੀ ਸ਼ਾਮ ਨੂੰ ਪੰਜ ਵੱਜ ਕੇ ਅਠੱਤੀ ਮਿੰਟ ਤੇ ਨਾਭੇ ਰੁਕਿਆ ਕਰੂਗੀ, ਪੰਜ ਵੱਜ ਕੇ ਚਾਲੀ ਮਿੰਟ ਤੇ ਇੱਥੋਂ ਚੱਲ ਪਿਆ ਕਰੂਗੀ।
ਕਿਹੜੀ ਡੇਟ ਤੋਂ ਸ਼ੁਰੂ ਹੋਊਗੀ?
ਆਹ ਪ੍ਰਪੋਜ਼ਲ ਬਣ ਚੁੱਕਿਆ ਜੀ, ਰੇਲਵੇ ਬੋਰਡ ਕੋਲ ਗਿਆ। ਚਿੱਠੀ ਤੁਹਾਨੂੰ ਸਾਰਿਆਂ ਨੂੰ ਦੇ ਦਾਂਗੇ, WhatsApp ਤੇ ਵੀ ਭੇਜ ਦੂੰਗਾ। ਤੇ ਜਿਹੜੀ ਆਹ ਸ਼ਤਾਬਦੀ ਹੈਗੀ ਛੇ ਵੱਜ ਕੇ ਦਸ ਮਿੰਟ ਤੇ ਅੰਬਾ ਉੱਥੋਂ ਬਠਿੰਡੇ ਤੋਂ ਚੱਲਿਆ ਕਰੂਗੀ, ਇੱਕ ਵੱਜ ਕੇ ਪੱਚੀ ਮਿੰਟ ਤੇ ਨਿਊ ਦਿੱਲੀ ਰੇਲਵੇ ਸਟੇਸ਼ਨ ਪਹੁੰਚੂਗੀ ਇੱਕ ਪੱਚੀ ਤੇ। ਤੇ ਉਹੀ ਟ੍ਰੇਨ ਨਾਭੇ ਜਿਹੜੀ ਸਵੇਰੇ ਪਹੁੰਚੂਗੀ ਅੱਠ ਚੌਦਾਂ ਤੇ, ਅੱਠ ਸੋਲਾਂ ਤੇ ਚੱਲੂਗੀ, ਤੇ ਸ਼ਾਮ ਨੂੰ ਪੰਜ ਵੱਜ ਕੇ ਅਠੱਤੀ ਮਿੰਟ ਤੇ ਨਾਭੇ ਦੇ ਲੋਕ ਇੱਥੇ ਉਤਰ ਜਾਇਆ ਕਰਨਗੇ। ਆ ਨਾਭੇ ਵਿਧਾਨ ਸਭਾ ਹਲਕੇ ਲਈ ਮੈਂ ਅੱਜ ਦੇਣ ਆਇਆ ਸੀ, ਕਿਉਂਕਿ ਪਾਰਟੀ ਦਾ ਮੈਂ ਤਾਂ ਇੱਕ ਵਰਕਰ ਹਾਂ ਪਾਰਟੀ ਦਾ, ਆਪਾਂ ਸਾਰੇ ਰਲ ਮਿਲ ਕੇ ਐਫਰਟ ਕਰ ਕੀਤੇ ਨੇ, ਤੇ ਉਹਦੇ 'ਚ ਨਾਭਾ ਵਿਧਾਨ ਸਭਾ ਹਲਕੇ ਨੂੰ ਸ਼ਾਹਪੁਰ ਜੀ ਦੇ ਕਹੇ ਤੇ ਆਹ ਟਾਈਮ ਮੈਂ ਪਵਾਇਆ ਹੈਗਾ ਕਿ ਨਾਭੇ ਸਟਾਪੇਜ ਹੋਵੇ।
ਅੰਦਾਜ਼ਾ ਕਿੰਨੀ ਕੁ ਦੇਰ ਨੂੰ ਸਟਾਰਟ ਹੋ ਜੂਗੀ?
ਆਹ ਜੀ ਐਗਜ਼ੈਕਟ ਤਾਂ ਮੈਂ ਤੁਹਾਨੂੰ ਦਿੱਲੀ ਗੱਲ ਕਰਨ ਤੋਂ ਬਾਅਦ ਦੱਸ ਦੂੰਗਾ ਟਾਈਮ, ਕਿਉਂਕਿ ਬਕਾਇਦਾ ਇਹਦਾ ਅਨਾਉਂਸਮੈਂਟ ਹੋਊਗੀ, ਸਾਰਾ ਕੁਝ ਹੋਊਗਾ।
ਜੀ।
ਪ੍ਰਪੋਜ਼ਲ ਮੈਂ ਤੁਹਾਨੂੰ ਭੇਜ ਦਿੰਦਾ, ਦੋ ਦੋ ਪ੍ਰਪੋਜ਼ਲ ਗਏ ਨੇ ਬਣ ਕੇ ਦੋ ਟ੍ਰੇਨਸ ਤੇ।
ਕੁਝ ਫਾਟਕਾਂ ਦੇ ਉੱਪਰ ਓਵਰ ਬ੍ਰਿਜ ਜਾਂ ਅੰਡਰ ਬ੍ਰਿਜ ਬਣਨੇ ਪੈਂਡਿੰਗ ਨੇ, ਜਿਵੇਂ ਥੂਈ ਰੋਡ ਦੇ ਉੱਪਰ, ਕਿ ਉਹ ਦੁਬਾਰਾ ਕਿਉਂ ਨਹੀਂ ਰੇਲਵੇ ਵਿਭਾਗ ਵੱਲੋਂ ਕੁਛ ਕੀਤਾ ਜਾਂਦਾ?
ਨਹੀਂ, ਦੇਖੋ, ਇਹਦੇ 'ਚ ਜਿਹੜੇ ਅੰਡਰ ਬ੍ਰਿਜ ਜਾਂ ਓਵਰ ਬ੍ਰਿਜ ਬ੍ਰਿਜਸ ਦੀ ਗੱਲ ਕਰਦੇ ਆ, ਸੈਂਟਰ ਤਾਂ ਕਰਨਾ ਚਾਹੁੰਦਾ ਹੁੰਦਾ ਸਾਰੇ ਕੰਮ। ਜਿਵੇਂ ਪਟਿਆਲਾ ਨਾਭਾ ਰੋਡ ਹੈ, ਫੋਰ ਲੇਨਿੰਗ ਕਰਾਉਣ ਲਈ ਬੱਤੀ ਕਰੋੜ ਬਵੰਜਾ ਲੱਖ ਰੁਪਏ ਦੀ ਦੋ ਹਜ਼ਾਰ ਉੱਨੀ ਦੀ ਪਾਸ ਕਰਾਈ ਹੋਈ ਹੈ, ਲੇਕਿਨ ਪੰਜਾਬ ਸਰਕਾਰ, ਉਦੋਂ ਦੀ ਕਾਂਗਰਸ ਸਰਕਾਰ ਤੇ ਹੁਣ ਦੀ ਆਮ ਆਦਮੀ ਪਾਰਟੀ ਦੀ ਸਰਕਾਰ, ਡੀ ਪੀ ਆਰ ਹੀ ਨਹੀਂ ਭੇਜਦੇ। ਤੇ ਜਿਹੜੇ ਰੇਲਵੇ ਓਵਰ ਬ੍ਰਿਜਸ ਦੀ ਗੱਲ ਕਰਦੇ ਆ ਜਾਂ ਹੋਰ ਚੀਜ਼ਾਂ ਹੈਗੀਆਂ, ਉਹਦੇ 'ਚ ਵੀ ਆਪਾਂ ਨੂੰ ਐਫਰਟਸ ਕਰਕੇ, ਜੇ ਮੇਰੇ ਧਿਆਨ 'ਚ ਲਿਆਓ ਜਿੱਥੇ ਜੋ ਚੀਜ਼ ਹੈਗੀ ਹੈ, ਐਫਰਟਸ ਕਰਕੇ ਆਪਾਂ ਨਾਭਾ ਵਿਧਾ- ਸ਼ਾਹਪੁਰ ਜੀ ਨੂੰ ਦੱਸੋ, ਸਾਰਿਆਂ ਨੂੰ ਦੱਸੋ। ਹਾਂ, ਉਹਦੇ 'ਚ ਐਗਜ਼ੈਕਟ ਜਿਵੇਂ ਦੱਸਿਆ ਅ, ਕੁਲਵਿੰਦਰ ਜੀ ਦੱਸ ਰਹੇ ਨੇ ਵੀ ਪੰਜਾਬ ਸਰਕਾਰ ਨੇ ਇਨੀਸ਼ੀਏਟਿਵ ਨਹੀਂ ਲਿਆ, ਹਿੱਸਾ ਨਹੀਂ ਪਾਇਆ, ਕਿਉਂਕਿ ਮੈਚਿੰਗ ਗ੍ਰਾਂਟ ਪਾਉਣੀ ਪੈਂਦੀ ਹੁੰਦੀ ਹੈ, ਤੇ ਉਹਦੇ 'ਚ ਐਗਜ਼ੈਕਟ ਜੋ ਫਿਗਰ ਹੋਊਗੀ, ਕਿਉਂ ਨਹੀਂ ਕੀਤਾ ਗਿਆ, ਉਹ ਤਾਂ ਡਾਟਾ ਦੇਖ ਕੇ ਮੈਂ ਦੱਸ ਸਕਦਾ ਤੁਹਾਨੂੰ। ਲੇਕਿਨ ਆਉਣ ਵਾਲੇ ਸਮੇਂ 'ਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਭਾਰਤੀ ਜਨਤਾ ਪਾਰਟੀ ਜਿਹੜੇ ਸਾਡੇ ਆਉਣ ਵਾਲੇ ਸਾਲ ਹੈਗੇ ਨੇ, ਪੂਰੇ ਤਕੜੇ ਹੋ ਕੇ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਲੋਕਾਂ 'ਚ ਜਿਹੜੇ ਡਿਵੈਲਪਮੈਂਟ ਦੇ ਪ੍ਰੋਜੈਕਟ ਹੈਗੇ, ਜਿਹੜੇ ਪੂਰੇ ਹਿੰਦੁਸਤਾਨ ਜਾ ਰਹੇ, ਉਹ ਵੀ ਪੰਜਾਬ 'ਚ ਪੂਰੇ ਦੇ ਪੂਰੇ ਆਉਣਗੇ। ਕੋਈ ਵੀ ਪ੍ਰੋਜੈਕਟ ਐਸਾ ਨਹੀਂ ਹੈਗਾ ਜਿਹੜਾ ਪੰਜਾਬ 'ਚ ਨਾ ਆਵੇ, ਚਾਹੇ ਉਹ ਰੇਲਵੇ ਦਾ ਹੋਵੇ, ਚਾਹੇ ਕੋਈ ਇਨਫਰਾਸਟ੍ਰਕਚਰ ਦਾ ਹੋਵੇ, ਚਾਹੇ ਹੌਸਪੀਟਲਸ ਦਾ ਹੋਵੇ, ਉਹ ਸਾਰੀਆਂ ਚੀਜ਼ਾਂ ਬਣਦਾ ਚੀਜ਼ ਪਟਿਆਲਾ ਜ਼ਿਲ੍ਹੇ ਲਈ ਲੈ ਕੇ ਆਵਾਂਗੇ।
ਨਗਰ ਕੌਂਸਲ ਨਾਭਾ 'ਚ ਬੇਭਰੋਸਗੀ ਦਾ ਮਤਾ ਜਿਹੜਾ ਪਾਇਆ ਗਿਆ ਸੀ ਜੀ, ਉਹਦੀ ਕੱਲ੍ਹ ਡੇਟ ਹੈ ਸੋਲਾਂ ਤਰੀਕ, ਤੇ ਉਹਦੇ 'ਚ ਕੌਂਸਲਰ ਬਾਰ-ਬਾਰ ਅਪੀਲ ਕਰ ਰਹੇ ਨੇ ਤੇ ਇੱਧਰ ਉੱਧਰ ਨੇ, ਉਹ ਲੁਕੇ ਹੋਏ ਨੇ ਕਿ ਅਸੀਂ ਵਿਧਾਇਕ ਦੇ ਨਾਲ ਆ, ਪਰ ਜਿਹੜੇ ਬੰਦੇ ਦੇ ਖਿਲਾਫ ਅਸੀਂ ਮਤਾ ਪਾਇਆ ਵੀ ਉਹਨੂੰ ਦੁਬਾਰਾ ਪ੍ਰੈਜ਼ੀਡੈਂਟ ਨਾ ਬਣਾਇਆ ਜਾਵੇ।
ਦੇਖੋ, ਇਹਦੇ 'ਚ ਮੈਨੂੰ ਪਤਾ ਲੱਗਿਆ ਹੈਗਾ ਕਿ ਜਿਹੜਾ ਪੰਕਜ ਪੱਪੂ ਹੈ, ਇਹਨਾਂ ਨੂੰ ਵੀ ਚਾਹੁੰਦੇ ਨੇ ਉਹਦੀ ਘਰ ਵਾਲੀ ਸੁਜਾਤਾ ਜਿਹੜੀ ਹੈਗੀ ਹੈ, ਉਹਨੂੰ ਵੀ ਪ੍ਰਧਾਨ ਰੱਖਿਆ ਜਾਵੇ ਕਿਸੇ ਤਰੀਕੇ। ਐਮ ਜਿਹੜੇ ਐਮ ਸੀ ਨੇ ਇੱਥੋਂ ਦੇ, ਉਹਨਾਂ ਨੂੰ ਦਬਾਇਆ ਜਾ ਰਿਹਾ। ਤੇਈ ਐਮ ਸੀ ਚੋਂ ਉੱਨੀ ਐਮ ਸੀ ਤਾਂ ਟੋਟਲੀ ਉਲਟ ਨੇ ਕਿ ਕਿਸੇ ਤਰੀਕੇ ਉਹਨਾਂ ਤੋਂ ਖਹਿੜਾ ਛਡਾਇਆ ਜਾਵੇ, ਨਵਾਂ ਪ੍ਰਧਾਨ ਲਾਇਆ ਜਾਵੇ, ਇਲਾਕੇ ਦੀ ਸੇਵਾ ਕੀਤੀ ਜਾਵੇ। ਲੇਕਿਨ ਜਿਹੜੇ ਹਲਕੇ ਦੇ ਵਿਧਾਇਕ ਨੇ ਜਾਂ ਹਲਕੇ ਦੇ ਹੋਰ ਲੋਕ ਨੇ, ਉਹ ਚਾਹੁੰਦੇ ਨੇ ਕਿ ਇੱਕ ਜਿਸ ਜਿਸ ਬੰਦੇ ਤੇ ਇਲਜ਼ਾਮ ਹੀ ਲੱਗ ਗਏ, ਫੜਿਆ ਗਿਆ, ਦੋਸ਼ੀ ਕਰਾਰ ਹੋ ਗਿਆ, ਕਿ ਪਰਚਾ ਦਰਜ ਹੋ ਗਿਆ ਕਿ ਤੁਹਾਡੇ ਤੇ ਟਰਾਲੀਆਂ ਚੋਰੀਆਂ ਕਰਨ ਦਾ ਦੋਸ਼ ਹੈਗਾ, ਕਿਸਾਨਾਂ ਕਿਸਾਨ ਯੂਨੀਅਨ ਨੇ ਧਰਨਾ ਲਾਉਣਾ ਪਿਆ ਉਹਨਾਂ ਨੂੰ, ਤਾਂ ਤੁਸੀਂ ਪਰਚਾ ਦਰਜ ਕੀਤਾ। ਤੁਸੀਂ ਇਸ ਤੋਂ ਕੀ ਇਨਸਾਫ ਦੀ ਮੰਗ ਰੱਖ ਸਕਦੇ ਹੋ, ਆਪਾਂ ਉਮੀਦ ਕਰ ਸਕਦੇ ਹਾਂ? ਲੇਕਿਨ ਇੱਕ ਚੀਜ਼ ਮੈਂ ਕਹਿਣਾ ਚਾਹੁੰਦਾ, ਕਿਸੇ ਐਮਸੀ ਨਾਲ ਕਿਸੇ ਤਰ੍ਹਾਂ ਧੱਕਾ ਹੁੰਦਾ, ਉਹ ਮੈਨੂੰ ਸੰਪਰਕ ਕਰੇ, ਮੈਂ ਦੇਖਦਾ ਕਿਵੇਂ ਕੋਈ ਧੱਕਾ ਕਰਦਾ। ਉਹਨੂੰ ਜਿੰਨਾ ਮਰਜ਼ੀ ਲੁੱਟੀ ਜਾਵੇ। ਤੁਸੀਂ ਦੇਖੋ ਕਿ ਨਾਭੇ 'ਚ ਕਿੱਡਾ ਕੁ ਸ਼ਹਿਰ ਹੈ ਨਾਭਾ, ਮੈਂ ਇੱਕ ਤੁਹਾਨੂੰ ਪੁੱਛਣਾ ਚਾਹੁੰਦਾ, ਪੰਜ ਚਾਰ ਕਿਲੋਮੀਟਰ ਦੇ ਦਾਇਰੇ 'ਚ ਹੈਗਾ। ਜੇ ਆਪਾਂ ਲਵਲੀ ਜੀ ਗੱਲ ਕਰੀਏ, ਪੰਜ ਚਾਰ ਕਿਲੋਮੀਟਰ ਦੇ ਦਾਇਰੇ 'ਚ, ਪੰਜ ਚਾਰ ਕਿਲੋਮੀਟਰ ਦਾ ਦਾਇਰਾ ਕੀ ਸੰਭਾਲਣਾ ਔਖਾ ਹੁੰਦਾ? ਜੇ ਨਿਤਿਨ ਗਡਕਰੀ ਜੀ ਦੇਸ਼ ਦੇ ਪਰਿਵਾਹਨ ਮੰਤਰੀ ਨੇ, ਰੋਡ ਟਰਾਂਸਪੋਰਟ ਉਹਨਾਂ ਕੋਲ, ਪੂਰੇ ਦੇਸ਼ 'ਚ ਸੜਕਾਂ ਉਹਨਾਂ ਨੇ ਦਿੱਲੀ ਤੋਂ ਬੈਠ ਕੇ ਇੰਪਲੀਮੈਂਟ ਕੀਤੀਆਂ ਹੋਈਆਂ, ਪੂਰੇ ਦੇਸ਼ 'ਚ ਸੜਕਾਂ ਵਧੀਆ ਬਣ ਰਹੀਆਂ ਨੇ। ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਦਿੱਲੀ ਬੈਠ ਕੇ ਪੂਰਾ ਦੇਸ਼ ਕੰਟਰੋਲ ਕੀਤਾ ਹੋਇਆ ਉਹਨਾਂ ਨੇ। ਆਹ ਸਾਰੀਆਂ ਚੀਜ਼ਾਂ ਮੈਨੇਜਮੈਂਟ ਤੇ ਹੁੰਦੀਆਂ ਨੇ। ਜੇ ਆਪਾਂ ਗੱਲਾਂ ਨਾਲ ਸੋਚੀਏ ਕਿ ਆਪਾਂ ਆਹ ਕਰ ਲਾਂਗੇ, ਉਹ ਕਰ ਲਾਂਗੇ, ਐਮਐਲਏ ਦੇਵਮਾਨ ਨੂੰ ਮੈਂ ਪੁੱਛਣਾ ਚਾਹੁੰਦਾ ਕਿ ਸਾਢੇ ਤਿੰਨ ਸਾਲ ਤਾਂ ਨਿਕਲ ਗਏ ਤੁਹਾਡੇ, ਰਹਿ ਗਿਆ ਡੇਢ ਸਾਲ, ਲੋਕਾਂ ਦੀ ਕਚਹਿਰੀ ਫੇਰ ਆਉਣਾ। ਤੁਸੀਂ ਆਹ ਹਰਮੀਤ ਪਠਾਨ ਮਾਜਰੇ ਦਾ ਕੇਸ ਹੋਇਆ, ਮੈਂ ਹਰਮੀਤ ਮਾਨ ਪਠਾਨ ਮਾਜਰੇ ਦਾ ਐ ਨਹੀਂ ਹੈ ਕਿ ਮੈਂ ਉਹਦੇ ਉਵੇਂ ਉਹਦੇ ਉਹਦੇ ਹੱਕ 'ਚ ਬੋਲ ਰਿਹਾ, ਮੈਂ ਸਹੀ ਗੱਲ ਕਰ ਰਿਹਾ। ਹਰਮੀਤ ਪਠਾਨ ਮਾਜਰੇ ਨੇ ਕੀ ਗੱਲ ਗਲਤ ਕਹਿਤੀ ਸੀ ਕਿ ਡਰੇਨਾਂ ਦੀ ਸਫਾਈ ਕਰੋ ਦੋ, ਕਿਸਾਨਾਂ ਨੂੰ ਮਿੱਟੀ ਚੱਕ ਲੈਣ ਦਿਓ ਇੱਥੋਂ, ਜੇ ਤੁਸੀਂ ਚੱਕਦੇ ਕਿਸਾਨ ਆਪਣੇ ਖੇਤਾਂ 'ਚ ਪਾ ਲੈਣ, ਡਰੇਨ ਸਾਫ਼ ਹੋ ਜਾਣਗੇ। ਜੇ ਡਰੇਨ ਸਾਫ਼ ਹੋਏ ਹੁੰਦੇ ਤਾਂ ਉੱਧਰਲਾ ਏਰੀਆ ਨਾ ਡੁੱਬਦਾ। ਹੁਣ ਜਾ ਕੇ ਲੀਡਰ ਉੱਥੇ ਫੋਟੋਆਂ ਖਿਚਾਉਣ ਲੱਗ ਜਾਂਦੇ ਨੇ, ਮੈਨੂੰ ਇੰਨਾ ਗੁੱਸਾ ਆਉਂਦਾ ਹੈ ਜਦੋਂ ਲੀਡਰ ਜਾ ਕੇ ਆਹ ਨਦੀਆਂ ਦੇ ਕਿਨਾਰਿਆਂ 'ਤੇ ਜਾ ਕੇ ਫੋਟੋਆਂ ਖਿਚਾਉਂਦੇ ਨੇ ਵੀ ਜਦੋਂ ਤੁਸੀਂ ਪਾਵਰ 'ਚ ਹੁੰਦੇ ਹੋ ਉਦੋਂ ਕਿਉਂ ਨਹੀਂ ਕੰਮ ਕਰਦੇ? ਤਾਂ ਚੈਨਲ ਅਖਬਾਰਾਂ ਵਾਲੇ ਵੀ ਖਬਰਾਂ ਲਾਉਂਦੇ ਨੇ ਵੀ ਆਹ ਫਲਾਣਾ ਲੀਡਰ ਆਇਆ ਸੀ ਜੀ, ਦੌਰਾ ਕਰਕੇ ਗਿਆ। ਦੌਰਾ ਕਰਕੇ ਗਿਆ, ਕੱਢਿਆ ਕੀ ਉੱਥੋਂ, ਨਿਕਲਿਆ ਕੀ ਉੱਥੋਂ? ਸਿਰਫ ਗੱਲਾਂ ਨਾਲ ਹੀ ਸਾਰ ਦਿੰਦੇ ਆਪਾਂ। ਔਰ ਉੱਥੇ ਆ ਚਾਰ ਦਿਨ ਦੀ ਉੱਥੇ ਖਬਰਾਂ ਲੱਗਦੀਆਂ ਨੇ, ਸਮਾਜ ਸੇਵੀ ਪੈਸਾ ਦਿੰਦੇ ਨੇ ਵਿਚਾਰੇ, ਸਮਾਜ ਸੇਵੀ ਬਾਹਰੋਂ ਵੀ ਪੈਸਾ ਦਿੰਦੇ। ਮੈਨੂੰ ਬਾਹਰੋਂ ਫੋਨ ਆਏ ਵੀ ਢਿੱਲੋਂ ਸਾਹਿਬ ਅਸੀਂ ਪੈਸਾ ਭੇਜਦੇ ਹਾਂ, ਆਪਾਂ ਲੰਗਰ ਲਾਓ, ਕੁਛ ਕਰੋ। ਮੈਂ ਬਿਲਕੁਲ ਲੋੜ ਨਹੀਂ ਹੈਗੀ। ਮੈਂ ਕਿਹਾ ਇੱਥੇ ਪੈਸਾ ਤੁਹਾਡਾ ਉੱਥੇ ਘੰਟਿਆਂ ਦਾ ਪੈਸਾ ਕਮਾਉਂਦੇ ਨੇ ਲੋਕ ਉੱਥੇ ਇਮਾਨਦਾਰੀ ਨਾਲ। ਮੈਂ ਕਿਹਾ ਇੱਥੇ ਖਰਾਬ ਹੋਊਗਾ, ਰਹਿਣ ਦਿਓ। ਜੇ ਇੱਥੇ ਕਿਸੇ ਨੂੰ ਦੇ ਵੀ ਦੇਵਾਂਗੇ, ਉਹਨੇ ਆਪਣੇ ਘਰ ਰੱਖ ਲੈਣਾ ਪੈਸਾ।
ਤੋ ਸਰਕਾਰ ਨੂੰ ਆਹ ਸਾਰੀਆਂ ਚੀਜ਼ਾਂ ਸੋਚਣੀਆਂ ਚਾਹੀਦੀਆਂ ਨੇ। ਆਹ ਹਰਦੀਪ ਪਠਾਨ ਮਾਜਰੇ ਦੇ ਹੁਣ ਦੇਖੋ ਕੀ ਹਾਲ ਕੀਤਾ ਪਿਆ ਉਹਦਾ। ਇੱਕ ਮਹੀਨਾ ਆਉਂਦਾ ਕੋਠੀ ਖਾਲੀ ਕਰਾਉਣ ਦਾ ਆਰਡਰ, ਜ਼ਬਰਦਸਤੀ ਕੋਠੀ ਖਾਲੀ ਕਰਾ ਰਹੇ, ਗਨਮੈਨ ਲੈ ਲਏ ਵਾਪਸ।
ਪਠਾਨ ਮਾਜਰੇ ਦੇ ਦੋਸ਼ ਵੀ ਸੀ, ਉਹਨਾਂ ਨੇ ਪੂਰਾ ਮਾਫੀਆ ਬਣਾਇਆ ਹੋਇਆ ਸੀ, ਪੂਰੇ ਜ਼ਿਲ੍ਹੇ ਦੇ ਵਿੱਚ ਉਹਨਾਂ ਦੀ ਚੱਲਦੀ ਸੀ ਕਿਉਂਕਿ ਮੁੱਖ ਮੰਤਰੀ ਦੇ ਕਰੀਬੀ ਸੀ। ਫਿਰ ਉਹ ਹੁਣ ਉਹਨਾਂ ਵੱਲੋਂ ਜਿਹੜਾ ਵਿਰੋਧ ਕੀਤਾ ਜਾ ਰਿਹਾ, ਕਿਤੇ ਨਾ ਕਿਤੇ ਕੋਈ ਸਾਜ਼ਿਸ਼ ਹੈ।
ਦੇਖੋ, ਮੇਰੀ ਗੱਲ ਸੁਣੋ, ਮੈਂ ਇਹ ਨਹੀਂ ਕਹਿੰਦਾ ਕਿ ਮਾਫੀਆ ਨਹੀਂ ਚਲਾ ਰਿਹਾ ਹੁਣ ਸੀ ਜਾਂ ਚਲਾ ਰਿਹਾ ਸੀ। ਜਦੋਂ ਚਲਾ ਰਿਹਾ ਸੀ ਉਦੋਂ ਕਿਉਂ ਨਹੀਂ ਰੋਕਿਆ? ਉਦੋਂ ਚੰਗਾ ਲੱਗਦਾ ਸੀ। ਅੱਜ ਉਹਨੇ ਸਵਾਲ ਸਹੀ ਕਰ ਲਿਆ, ਅੱਜ ਉਹ ਬੁਰਾ ਲੱਗਣ ਲੱਗ ਗਿਆ। ਕੱਲ੍ਹ ਨੂੰ ਜਿਹੜੇ ਬਾਕੀ ਮੰਤਰੀ ਨੇ, ਚਾਹੇ ਦੇਵ ਮਾਨ ਹੈ, ਚਾਹੇ ਹੋਰ ਕੋਈ ਮੰਤਰੀ ਹੈ, ਜੇ ਉਹ ਸਹੀ ਆਪਣੀ ਗੱਲ ਰੱਖੂਗਾ ਕਿ ਉਹਦੇ ਤੇ ਵੀ ਪਰਚਾ ਦੇਣਗੇ? ਆਏਂ ਨਹੀਂ ਸਰਕਾਰਾਂ ਚੱਲਦੀਆਂ ਹੁੰਦੀਆਂ ਜੀ। ਆਏਂ ਡੈਮੋਕ੍ਰੇਸੀ ਦਾ ਕਿੰਨੀ ਦੇਰ ਤੁਸੀਂ ਘਾਣ ਕਰ ਲਓਗੇ? ਆਹ ਸਮਾਂ ਤਾਂ ਐਂ ਨਿਕਲਦਾ, ਸਮਾਂ ਨਿਕਲਣ ਲੱਗੇ ਟਾਈਮ ਲੱਗਦਾ। ਦਸ ਸਾਲ ਹੋ ਗਏ ਸਾਡੀ ਸੈਂਟਰ ਸਰਕਾਰ ਨੂੰ, ਪਤਾ ਹੀ ਨਹੀਂ ਲੱਗਿਆ। ਤੀਜੀ ਵਾਰੀ ਸਰਕਾਰ ਬਣ ਗਈ, ਆ ਵੀ ਪੰਜ ਸਾਲ ਨਿਕਲ ਜਾਣੇ ਆ। ਲੇਕਿਨ ਅਸੀਂ ਫੇਰ ਲੋਕਾਂ ਦੀ ਕਚਹਿਰੀ 'ਚ ਹੀ ਆਉਣਾ। ਤੁਸੀਂ ਸਾਰੇ ਜਾਣਦੇ ਹੋ ਕਿ ਜਿਹੜਾ ਜਿਹੜੀ ਚੀਜ਼ ਸਹੀ ਹੈ, ਉਹਨੂੰ ਆਪਾਂ ਨੂੰ ਸਹੀ ਨੂੰ ਸਹੀ ਕਹਿਣਾ ਪੈਣਾ ਤੇ ਸਹੀ ਦਾ ਸਾਥ ਦੇਣਾ ਪੈਣਾ ਆਪਾਂ ਨੂੰ। ਠੀਕ ਹੈ ਜੀ। ਆਹ ਜਿਹੜੇ ਲੋਕ ਅਸੀਂ ਬੈਠੇ ਹਾਂ ਇੱਥੇ, ਇੱਕ ਪਰਸੈਂਟ ਵੀ ਕੋਈ ਬੰਦਾ ਮਾੜਾ ਨਹੀਂ ਬੈਠਾ, ਸਾਰੇ ਇਮਾਨਦਾਰ ਬੇਦਾਗ ਲੋਕ ਨੇ। ਜਿਨ੍ਹਾਂ ਨੇ ਆਹ ਜ਼ਿਲ੍ਹਾ ਪ੍ਰਧਾਨ ਰਹੇ ਨੇ ਸਾਡੇ ਸੁਖਚੈਨ ਜੀ, ਸੋਨੀ ਜੀ, ਅਮਿਤ ਜਿੰਦਲ ਜੀ, ਭਾਦਸੋਂ ਦੇ। ਵਪਾਰ ਕਰਦੇ ਆ ਲੇਕਿਨ ਮਾੜਾ ਕੰਮ ਕੋਈ ਨਹੀਂ ਕਰਦਾ। ਆਹ ਸਰਕਾਰ ਜਿਹੜੀ ਹੈਗੀ ਹੈ, ਤੁਸੀਂ ਆਪ ਨਾਭੇ ਦੇ ਇੰਨੇ ਸਿਆਣੇ ਵਿਦਵਾਨ ਪੱਤਰਕਾਰ ਹੋ, ਤੁਸੀਂ ਇੱਕ ਤਾਂ ਆਵਾਜ਼ ਬਣੋ, ਤਾਕਤ ਬਣੋ ਸਾਡੀ। ਸਹੀ ਨੂੰ ਸਹੀ, ਗਲਤ ਨੂੰ ਗਲਤ ਕਹੋ। ਤੇ ਇੱਕ ਚੀਜ਼ ਮੈਂ ਹੋਰ ਕਹਿਣਾ ਚਾਹੁੰਦਾ, ਜੇ ਕਿਸੇ ਨਾਲ ਕੋਈ ਧੱਕਾ ਹੋ ਰਿਹਾ, ਕਿਸੇ ਐਮ ਸੀ ਦਾ ਕੋਈ ਆਵਾਜ਼ ਦਬਾਈ ਜਾ ਰਹੀ ਹੈ, ਕਿਸੇ ਨੂੰ ਧਮਕੀਆਂ ਮਿਲ ਰਹੀਆਂ ਨੇ, ਉਹ ਮੈਨੂੰ ਟੈਲੀਫੋਨ ਕਰਕੇ ਦੱਸੇ। ਜਿਹੜਾ ਇੱਥੇ ਬੇਭਰੋਸਗੀ ਮਤਾ ਪਾਇਆ ਹੋਇਆ, ਬਿਲਕੁਲ ਗਲਤ ਬੰਦੇ ਨੂੰ ਕੋਈ ਹੱਕ ਨਹੀਂ ਹੈਗਾ ਇੱਥੇ ਨਗਰ ਕੌਂਸਲ ਦੀ ਪ੍ਰਧਾਨਗੀ ਕਰੇ ਉਹ। ਕਿਉਂ ਨਹੀਂ ਕੋਈ ਚੰਗਾ ਬੰਦਾ ਇੱਥੇ ਪ੍ਰਧਾਨਗੀ ਕਰ ਸਕਦਾ? ਚੋਰ ਉਚੱਕੇ ਲਿਆ ਕੇ ਆਪਾਂ ਬਿਠਾ ਦਿੰਦੇ ਨੇ। ਨਾਭਾ ਇੰਨਾ ਸੋਹਣਾ ਸ਼ਹਿਰ, ਇੰਨਾ ਚੰਗਾ ਸ਼ਹਿਰ ਹੈ, ਨਾਭਾ ਰਿਜ਼ਰਵ ਨਾ ਨਾ ਹੁੰਦਾ, ਮੈਂ ਇੱਥੋਂ ਮੈਂ ਇੱਥੋਂ ਤਿਆਰੀ ਕਰਦਾ। ਇੰਨਾ ਪਿਆਰ ਹੈ ਮੈਨੂੰ ਨਾਭੇ ਦੇ ਲੋਕਾਂ ਨਾਲ। ਨਾਭੇ ਦੇ ਲੋਕ ਧਾਰਮਿਕ ਨੇ ਪੂਰੇ। ਇੱਥੋਂ ਦੇ ਲੋਕ ਧਰਮ ਦੇ ਨਾਮ ਤੇ ਕੋਈ ਕਿਸੇ ਨੂੰ ਦੁੱਖ ਤਕਲੀਫ ਹੋਵੇ, ਐਂ ਇਕੱਠੇ ਹੋ ਜਾਂਦੇ ਨੇ। ਇੱਥੋਂ ਦੇ ਲੋਕਾਂ ਦੀ ਫਿਤਰਤ ਹੈ। ਇੱਥੋਂ ਦੇ ਲੋਕ ਜਿਹੜੇ ਹੈਗੇ ਨੇ ਧਾਰਮਿਕ ਪ੍ਰਵਿਰਤੀ ਦੇ ਲੋਕ ਨੇ। ਲੇਕਿਨ ਇਹਨਾਂ ਨੂੰ ਇੱਥੇ ਕੀ ਪ੍ਰੋਬਲਮ ਆ ਰਹੀ ਹੈ? ਇੱਥੇ ਕੋਈ ਚੰਗਾ ਇਹਨਾਂ ਨੂੰ ਨੁਮਾਇੰਦਾ ਨਹੀਂ ਮਿਲ ਰਿਹਾ ਇਹਨਾਂ ਨੂੰ। ਜੇ ਆਪਾਂ ਦੇਖੀਏ, ਪੱਤਰਕਾਰ ਭਰਾ ਵੀ ਸਾਰੇ ਤੁਸੀਂ ਮੇਰੇ ਤੋਂ ਜ਼ਿਆਦਾ ਸਿਆਣੇ ਹੋ, ਤੁਸੀਂ ਵੀ ਦੁਖੀ ਹੋ ਕਿ ਸਾਨੂੰ ਕੋਈ ਚੰਗਾ ਲੀਡਰ ਮਿਲੇ ਜਿਹੜਾ ਇੱਥੇ ਆਪਣੇ ਹਲਕੇ ਦੀ ਡਿਵੈਲਪਮੈਂਟ ਕਰੇ, ਚੋਰ ਚਕਾਰੀ ਬੰਦ ਕਰੇ। ਉਹੀ ਜਦੋਂ ਦਾ ਮੈਂ ਆਉਣ ਲੱਗਿਆ ਨਾਭੇ ਦੋ ਹਜ਼ਾਰ ਦਸ ਦਾ, ਬਾਰਾਂ ਦਾ, ਅੱਜ ਬਾਰਾਂ ਤੇਰਾਂ ਸਾਲ ਹੋ ਗਏ, ਕਿ ਜੋ ਇੱਥੇ ਡਿਵੈਲਪਮੈਂਟ ਚਾਹੀਦੀ ਸੀ ਕੰਮ ਦੀ, ਜੋ ਡਿਵੈਲਪਮੈਂਟ ਦਾ ਚਾਹੀਦਾ ਸੀ ਇੱਥੇ ਸਿਸਟਮ, ਕਿੱਡਾ ਕੁ ਸ਼ਹਿਰ ਨਾਭਾ ਜੀ। ਮੈਂ ਕੂੜੇ ਦੇ ਢੇਰ ਹੀ ਨਹੀਂ ਚੱਕੇ ਯਾਰ ਇਹਨਾਂ ਤੋਂ। ਨਾਭੇ ਮੈਂ ਸੀਵਰੇਜ ਦਾ ਕੰਮ ਕਰਾਇਆ, ਤੁਹਾਨੂੰ ਪਤਾ ਹੀ ਉਦੋਂ, ਲਵਲੀ ਜੀ ਤੁਹਾਨੂੰ ਪਤਾ ਹੀ ਹੈ। ਉਦੋਂ ਇੱਕ ਪਾਸੇ ਆਹ ਪਬਲਿਕ ਹੈਲਥ ਦਾ ਮੇਰੇ ਕੋਲ ਆਏ ਐਸ ਡੀ ਓ ਸੀਵਰੇਜ ਬੋਰਡ ਦੇ, ਉਹ ਕਹਿੰਦੇ ਇੱਕ ਪਾਸੇ ਮੈਂ ਪਾਈਪ ਪਾਤੀ ਹੀਰਾ ਮਹਿਲ ਕੋਲ, ਉਹ ਪਾਈਪ ਪਾਈ, ਉਹਨਾਂ ਨੇ ਪਾਣੀ ਪਾ ਕੇ ਦੇਖਿਆ ਕਿ ਕਿਸੇ ਤਰੀਕੇ ਵੀ ਚੱਲਦਾ ਹੋ ਗਿਆ। ਉਹ ਜਾ ਕੇ ਦੇਖਿਆ ਉਹਨਾਂ ਨੇ ਦੂਜੇ ਪਾਸੇ ਗੱਦੇ ਫਸਾਏ ਪਏ, ਦੂਜੇ ਪਾਸੇ ਗੱਦੇ ਫਸਾਏ ਹੋਏ। ਉਹ S D M S D O ਸੀਗੇ ਗੁਰਪਾਲ ਸਿੰਘ, ਮੈਨੂੰ ਅੱਜ ਵੀ ਨਾਮ ਯਾਦ ਆ ਉਹਨਾਂ ਦਾ। ਉਹ ਉੱਥੇ ਜਾ ਕੇ ਗੱਦੇ ਫਸਾਤੇ ਵੀ ਪਾਣੀ ਦਾ ਕੰਮ ਨਾ ਚੱਲੇ। ਉਹ ਕਿਉਂ ਸੀਗਾ? ਕਿਉਂਕਿ ਮੈਂ ਸੀਵਰੇਜ ਬੋਰਡ ਤੋਂ ਠੇਕਾ ਕਰਾਇਆ ਸੀ, ਮਿਊਨਿਸਪਲ ਕਮੇਟੀ ਨੂੰ ਪੈਸਾ ਨਹੀਂ ਸੀ ਲੈਣ ਦਿੱਤਾ ਮੈਂ। ਕਿਉਂ ਕਿਉਂ ਨਹੀਂ ਸੀ ਲੈਣ ਦਿੱਤਾ? ਕਿਉਂਕਿ ਮੈਨੂੰ ਪਤਾ ਸੀ ਸੀਵਰੇਜ ਬੋਰਡ ਜਿਹੜਾ ਹੈਗਾ ਉਹ ਇਮਾਨਦਾਰੀ ਨਾਲ ਕੰਮ ਕਰ ਦੂ, ਲੋਕਾਂ ਦਾ ਭਲਾ ਹੋ ਜੂ। ਮੈਂ ਚੇਅਰਮੈਨ ਸੀ ਨਾਭਾ ਇੰਪਰੂਵਮੈਂਟ ਟਰਸਟ ਦਾ, ਮੈਂ ਵੀ ਕਹਿ ਸਕਦਾ ਸੀ ਮੈਂ ਕਰ ਦਿੰਦਾ। ਮੈਂ ਕਿਹਾ ਮੈਂ ਵੀ ਨਹੀਂ ਕਰਨਾ, ਤੁਸੀਂ ਕਰੋ। ਆਪਾਂ ਨੂੰ ਆਪਾਂ ਨੂੰ ਕੀ ਹੈ ਕਿ ਕਿਤੇ ਨਾ ਕਿਤੇ ਆਪਣਾ ਆਪਣਾ ਜਿਹੜਾ ਹੈਗਾ, ਜਿਹੜਾ ਆਪਦਾ ਲਾਲਚ ਹੈ ਉਹ ਤਿਆਗਣਾ ਪਊਗਾ, ਸਾਰਿਆਂ ਨੂੰ ਤਿਆਗਣਾ ਪਊਗਾ। ਜੇ ਪੰਜਾਬ 'ਚ ਆਪਾਂ ਆਪਣਾ ਲਾਲਚ ਨਾ ਤਿਆਗਿਆ, ਆਪਾਂ ਉਹੀ ਮੋਹ 'ਚ ਪਏ ਰਹੇ ਕਿ ਆਹ ਪੈਸਾ ਬਣਾ ਲਈਏ, ਆਹ ਕਰ ਲਈਏ, ਆਹ ਮੇਰਾ ਬੰਦਾ, ਫਲਾਣੇ ਦਾ ਬੰਦਾ। ਜਿਹੜਾ ਬੰਦਾ ਸਹੀ ਹੈ ਉਹ ਹਲਕੇ ਦੀ ਨੁਮਾਇੰਦਗੀ ਕਰੇ, ਜਿਹੜਾ ਬੰਦਾ ਸਹੀ ਹੈ ਉਹ ਮਿਊਨਿਸਪਲ ਕਮੇਟੀ ਦੀ ਪ੍ਰਧਾਨਗੀ ਕਰੇ, ਜਿਹੜਾ ਅਫਸਰ ਸਹੀ ਹੈ ਉਹ ਇੱਥੇ ਡੀਐਸਪੀ ਲੱਗੇ, ਐਸਐਚਓ ਲੱਗੇ, ਅਫਸਰ ਲੱਗੇ, ਲੋਕਾਂ ਦੇ ਕੰਮ ਹੋਣ। ਜਦੋਂ ਆਪਾਂ ਮਾੜਾ ਬੰਦਾ ਚੁਣ ਲੈਂਦੇ ਹਾਂ, ਮਾੜਾ ਬੰਦਾ ਲਿਆ ਕੇ ਬਿਠਾ ਲੈਂਦੇ ਹਾਂ ਕੁਰਸੀ 'ਤੇ, ਫਿਰ ਆਪਾਂ ਸੋਚਦੇ ਹਾਂ ਕਿ ਯਾਰ ਆਹ ਸਿਸਟਮ ਦੀ ਗਲਤੀ ਹੈ। ਜਿਹੜਾ ਆਪਾਂ ਨੁਮਾਇੰਦਾ ਚੁਣਦੇ ਹਾਂ ਜਾਂ ਅਫਸਰ ਲਾਉਂਦੇ ਹਾਂ, ਉਹ ਲੀਡਰਾਂ ਨੂੰ ਸੋਚਣਾ ਚਾਹੀਦਾ ਕਿਹੜਾ ਐਸਐਸਪੀ ਲਾਉਣਾ, ਕਿਹੜਾ ਡੀਸੀ ਲਾਉਣਾ। ਆਹ ਹੁਣ ਪਟਿਆਲੇ ਡੀਸੀ ਸਾਹਿਬ ਵੀ ਬੜਾ ਵਧੀਆ ਕੰਮ ਕਰ ਰਹੇ ਹੈ, ਪ੍ਰੀਤੀ ਯਾਦਵ ਜੀ ਐਸਐਸਪੀ ਵਧੀਆ ਕਰ ਰਹੇ ਹੈ, ਇਹਦੇ ਆਪਣੇ ਡੀਆਈਜੀ ਨੇ ਚਹਿਲ ਸਾਹਿਬ, ਉਹ ਵੀ ਵਧੀਆ ਕੰਮ ਕਰ ਰਹੇ। ਤੁਹਾਡੇ ਨਾਭੇ ਵੀ ਹੁਣ ਅਫਸਰ ਵਧੀਆ ਨੇ। ਜਿਹੜਾ ਅਫਸਰ ਸਹੀ ਕੰਮ ਕਰੂਗਾ ਅਸੀਂ ਉਹਦਾ ਸਾਥ ਦਿੰਦੇ ਹਾਂ।
ਢਿੱਲੋਂ ਸਾਹਿਬ, ਜਿਹੜੀ ਕੱਲ੍ਹ ਦੀ ਗੱਲ ਕੀਤੀ ਜਾਵੇ, ਕੱਲ੍ਹ ਨਗਰ ਕੌਂਸਲ ਦੇ ਵਿੱਚ ਇੱਕ ਮਤਾ ਜਿਹੜਾ ਪਾਇਆ ਹੋਇਆ ਸੀ ਪ੍ਰਧਾਨਗੀ ਤੋਂ ਬੇਭਰੋਸਗੀ ਨੂੰ ਲੈ ਕੇ, ਨਾਭੇ ਦੇ ਵਿਧਾਇਕ ਦੇਵਮਾਨ ਕਹਿੰਦੇ ਨੇ ਵੀ ਅਸੀਂ ਕਿਸਾਨਾਂ ਦੇ ਨਾਲ ਆ। ਫਿਰ ਕਿਸ ਤਰ੍ਹਾਂ ਇੱਕ ਬੰਦਾ ਜਿਹੜਾ ਅਹੁਦੇ ਤੇ ਰਹਿ ਕੇ ਇਨਕੁਆਇਰੀ ਹੋ ਸਕਦੀ ਹੈ? ਜੇ ਉਹ ਪ੍ਰਧਾਨਗੀ ਦੇ ਕਾਬਜ਼ ਰਹਿ ਜਾਂਦੇ ਨੇ, ਫਿਰ ਕਿਸ ਤਰ੍ਹਾਂ ਸਾਫ਼ ਇਨਕੁਆਇਰੀ ਹੋ ਸਕਦੀ ਹੈ? ਲੱਗਦਾ ਤੁਹਾਨੂੰ?
ਦੇਖ ਦੇਖੋ ਮੇਰੀ ਗੱਲ ਸੁਣੋ ਜੀ, ਆਹ ਤਾਂ ਬਿਲਕੁਲ ਸ਼ੀਸ਼ੇ ਵਾਂਗੂ ਸਾਫ਼ ਹੈ ਗੱਲ। ਜੇ ਕਿਸੇ ਤੇ ਕੋਈ ਦੋਸ਼ ਲੱਗਦਾ ਹੈ, ਉਹਨੂੰ ਜੱਫਾ ਪਾ ਕੇ ਰੱਖਣ ਦੀ ਕੀ ਲੋੜ ਹੈ? ਪ੍ਰਧਾਨਗੀ ਪ੍ਰਧਾਨਗੀ ਕੀ ਹੈ? ਟੈਂਪਰੇਰੀ ਹੈ। ਜੇ ਕੋਈ ਮੁੱਖ ਮੰਤਰੀ ਬਣਦਾ, ਮੰਤਰੀ ਬਣਦਾ, ਪ੍ਰਧਾਨ ਬਣਦਾ ਨਗਰ ਕੌਂਸਲ ਦਾ, ਉਹ ਟੈਂਪਰੇਰੀ ਹੈ, ਕੋਈ ਪਰਮਾਨੈਂਟ ਨਹੀਂ ਹੈ ਪਟਾ ਕਰਾ ਲਿਆ ਉਹਨੇ ਆਪਣੇ ਨਾਮ। ਆਹ ਲੋਕਾਂ ਦੀ ਸੇਵਾ ਕਰਨ ਲਈ ਪ੍ਰਧਾਨਗੀਆਂ ਮਿਲਦੀਆਂ ਨੇ। ਅਤੇ ਦੇਵਮਾਨ ਨੂੰ ਜੇ ਚਾਹੀਦਾ ਹੈ, ਜੇ ਦੇਵਮਾਨ ਨੂੰ ਮੈਂ ਦੇਖਿਆ ਮੀਡੀਆ ਚੈਨਲਸ 'ਤੇ ਕਿ ਉਹਨਾਂ ਨੂੰ ਤਾਂ ਰੰਗ ਚਿੱਟਾ ਹੋਇਆ ਪਿਆ ਉਸ ਬੰਦੇ ਦਾ।
ਕਹਿਣਾ ਨਹੀਂ ਚਾਹੀਦਾ ਮੈਨੂੰ, ਪਰਸਨਲ ਅਟੈਕ ਨਹੀਂ ਮੈਂ ਕਿਸੇ ਤੇ ਕਰਦਾ ਹੁੰਦਾ। ਉਹਨਾਂ ਨੂੰ ਪਤਾ ਸੀ ਕਿ ਆਹ ਪੰਕਜ ਪੱਪੂ ਨੇ ਟਰਾਲੀਆਂ ਲਿਆ ਕੇ ਵੇਚੀਆਂ ਨੇ ਇੱਥੇ। ਕਿਉਂ ਇਹ- ਕਿਉਂ ਦੇਰੀ ਕੀਤੀ ਗਈ? ਮੇਰੀ ਗੱਲ ਦੱਸੋ ਤੁਸੀਂ। ਮੈਂ ਪੁੱਛਣਾ ਚਾਹੁੰਦਾ ਹਾਂ ਕਿ ਜਦੋਂ ਪੁਲਿਸ ਪ੍ਰਸ਼ਾਸਨ ਨੂੰ ਪਤਾ ਹੋਵੇ, ਲੋਕਾਂ ਨੂੰ ਪਤਾ ਹੋਵੇ ਕਿ ਆਹ ਟਰਾਲੀਆਂ ਅੰਦਰ ਖੜੀਆਂ ਇਹਨੇ ਵੇਚੀਆਂ ਨੇ ਪੰਕਜ ਪੱਪੂ ਨੇ, ਕਿਉਂ ਆਪਾਂ ਇੰਨਾ ਟਾਈਮ ਲੱਗਿਆ ਉਹਨਾਂ ਨੂੰ ਧਰਨੇ ਲਾਉਣੇ ਪਏ?
ਵੀ ਜੇਕਰ ਕੱਲ ਪੁਲਿਸ ਸਾਥ ਦਿੰਦੀ ਆ ਪੰਕਜ ਪੱਪੂ ਦਾ, ਫਿਰ ਤਾਂ ਸਾਫ਼ ਆ ਵਿਧਾਇਕ ਨਾਲ ਨੇ ਪੰਕਜ ਪੱਪੂ ਦੇ।
ਦੇਖੋ, ਮੈਂ ਇੱਕ ਗੱਲ ਕਹਿ ਕੇ ਜਾ ਰਿਹਾ ਅੱਜ, ਜੇ ਕਿਸੇ ਕਿਸੇ ਐਮਸੀ ਨਾਲ ਧੱਕਾ ਹੋਇਆ, ਮੈਨੂੰ ਸੰਪਰਕ ਕਰੇ। ਮੈਂ ਇੱਕ ਪਰਸੈਂਟ ਵੀ ਕਿਸੇ ਨਾਲ ਧੱਕਾ ਨਹੀਂ ਹੋਣ ਦੇਣਾ ਇੱਥੇ। ਡੈਮੋਕ੍ਰੇਸੀ ਦਾ ਜੇ ਆਪਾਂ ਹੀ ਗਲਾ ਘੋਟੀ ਜਾਵਾਂਗੇ ਸੰਵਿਧਾਨ ਦਾ, ਫਿਰ ਤਾਂ ਕੋਈ ਫਾਇਦਾ ਹੀ ਨਹੀਂ ਹੈਗਾ ਪ੍ਰਧਾਨਗੀਆਂ ਦਾ। ਫਿਰ ਤਾਂ ਗੁੰਡਾ ਰਾਜ ਕਰ ਲਓ। ਫਿਰ ਤਾਂ ਤੁਸੀਂ ਐਂ ਕਰੋ ਨਾ, ਚੋਣਾਂ ਵੀ ਨਾ ਕਰਾਓ। ਫਿਰ ਆਪਾਂ ਚੋਣਾਂ ਵੀ ਨਾ ਕਰਾਈਏ, ਸਿੱਧੇ ਲਿਆ ਕੇ ਡਿਪਿਊਟ ਕਰ ਦਿਓ ਵੀ ਆਹ ਸਾਡਾ ਪ੍ਰਧਾਨ ਹੈ।